ਤੁਸੀਂ prime asia tv ਦੇਖ ਰਹੇ ਹੋ ਜੀ, ਮੈਂ ਹਾਂ swarn tehna ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ khabar di khabar ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ। ਪਹਿਲੀ ਵੱਡੀ ਖਬਰ ਦੇ ਵੱਲ ਜਾਣ ਤੋਂ ਪਹਿਲਾਂ ਪੰਜਾਬ ਦੇ ਮੌਸਮ ਦੀ ਹਾਲ ਬਿਆਨੀ। ਹਰ ਰੋਜ਼ ਦੀ ਤਰ੍ਹਾਂ ਲੰਘੇ ਕੱਲ ਪੰਜਾਬ ਦੇ ਵਿੱਚ ਕਿਤੇ ਵੀ ਮੀਂਹ ਪੈਣ ਦੀ ਖਬਰ ਨਹੀਂ ਪ੍ਰਾਪਤ ਹੋਈ, ਪਰ ਮੌਸਮ ਵਿਭਾਗ ਦਾ ਇਹ ਕਹਿਣਾ ਜੀ ਕਿ ਅੱਜ ਤੇ ਭਲਕ ਨੂੰ ਦੋ ਦਿਨ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਭਾਰੀ ਮੀਂਹ ਪੈ ਸਕਦਾ ਤੇ ਵੀਹ ਸਤੰਬਰ ਤੋਂ ਪੰਜਾਬ ਦੇ ਵਿੱਚੋਂ ਮੌਨਸੂਨ ਪੌਣਾਂ ਨੇ ਮੁੜਨਾ ਸ਼ੁਰੂ ਹੋ ਜਾਣਾ। ਕੱਲੇ ਪੰਜਾਬ ਦੇ ਵਿੱਚੋਂ ਨਹੀਂ, ਦਿੱਲੀ ਦੇ ਵਿੱਚੋਂ, ਆਲੇ ਦੁਆਲੇ ਦੇ ਹੋਰ ਸੂਬਿਆਂ ਦੇ ਵਿੱਚੋਂ, ਗੁਜਰਾਤ ਦੇ ਵਿੱਚੋਂ ਵੀ ਇਸ ਵੇਲੇ ਪੁੱਠੇ ਪੈਰੀਂ ਵਾਪਸ ਮੁੜਨ ਲੱਗੀਆਂ। ਜੇ ਅਸੀਂ ਗੱਲ ਕਰੀਏ ਪਹਾੜੀ ਖੇਤਰ ਦੀ, ਉੱਤਰਾਖੰਡ ਦੀ, ਹਿਮਾਚਲ ਪ੍ਰਦੇਸ਼ ਦੀ, ਉੱਥੇ ਇਸ ਵੇਲੇ ਸਥਿਤੀ ਮਾੜੀ ਆ। ਹਿਮਾਚਲ ਪ੍ਰਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਤੇ ਉੱਤਰਾਖੰਡ ਦੇ ਵਿੱਚ ਬੱਦਲ ਫਟੇ, ਜਿਹਦੇ ਕਰਕੇ ਮੌਤਾਂ ਦੀ ਗਿਣਤੀ ਕਹਿੰਦੇ ਵੀ ਸਤਾਰਾਂ ਤੋਂ ਵੱਧ ਹੋ ਗਈ ਆ। ਸੋ ਸਭ ਥਾਵਾਂ ਦੇ ਉੱਤੇ ਸਭ ਕੁਝ ਠੀਕ ਰਵੇ, ਇਹਦੀ ਕਾਮਨਾ ਕਰਦੇ ਆ। ਪਰ ਲੰਘੇ ਕੱਲ ਪੰਜਾਬ ਦੇ ਵਿੱਚ ਖਾਸੀ ਗਰਮੀ ਸੀ, ਸੈਂਤੀ ਅਠੱਤੀ ਡਿਗਰੀ ਤੱਕ ਤਾਪਮਾਨ ਸੀ। ਬਾਕੀ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਕਿੰਨਾ ਕੁ ਮੀਂਹ ਪੈਂਦਾ ਤੇ ਕਿੱਥੇ ਕਿੱਥੇ ਪੈਂਦਾ, ਇਹ ਵਕਤ ਬਿਆਨ ਕਰੂਗਾ। ਪਰ ਮੀਂਹ ਦੀ ਇਸ ਵੇਲੇ ਲੋੜ ਹੈ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਐਤਕੀ ਮੀਂਹ ਲੋੜੋਂ ਵੱਧ ਪਿਆ, ਇਸ ਕਰਕੇ ਮੀਂਹ ਦੀ ਲੋੜ ਪੰਜਾਬ ਦੇ ਲੋਕ ਮਹਿਸੂਸ ਨਹੀਂ ਕਰਦੇ। ਪਰ ਜਾਂਦੀਆਂ ਜਾਂਦੀਆਂ ਮੌਨਸੂਨ ਪੌਣਾਂ ਕੀ ਰੰਗ ਤਮਾਸ਼ਾ ਪੇਸ਼ ਕਰਦੀਆਂ, ਇਹ ਹੁਣ ਸਮਾਂ ਬਿਆਨ ਕਰੂਗਾ। ਜਿਹੜੀ ਪਹਿਲੀ ਵੱਡੀ ਖਬਰ ਹੈ, ਇਹ ਦੁਖਦਾਈ ਆ, ਇੱਕ ਜੇਲ੍ਹ ਦੇ ਵਿੱਚੋਂ ਆਈ ਆ। ਇੱਕ ਜੇਲ੍ਹ ਦੇ ਵਿੱਚ ਬੰਦੇ ਨੇ ਚਲੇ ਜਾਣਾ, ਉਹਦੇ ਨਾਲ ਸੰਬੰਧਿਤ ਆਈ ਆ। ਜਿਹੜੀ ਜੇਲ੍ਹ ਦੇ ਵਿੱਚੋਂ ਖਬਰ ਆਈ ਆ, ਉਹਦੇ ਮੁਤਲਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਨੇ ਵੀ ਆਪਣਾ ਬਿਆਨ ਜ਼ਾਹਰ ਕੀਤਾ। ਉਹਨਾਂ ਨੇ ਇਹ ਗੱਲ ਕਹੀ ਆ ਕਿ ਸੰਦੀਪ ਸਿੰਘ ਉਰਫ ਸਨੀ ਦੇ ਉੱਤੇ ਅਤਿਆਚਾਰ ਕੀਤਾ ਗਿਆ ਤੇ ਇਸ ਮਾਮਲੇ ਦੇ ਉੱਤੇ ਪੁਲਿਸ ਆ ਜਿਹੜੀ, ਜੇਲ੍ਹ ਦੇ ਅਧਿਕਾਰੀ ਆ ਜਿਹੜੇ, ਉਹ ਮੈਡੀਕਲ ਰਿਪੋਰਟ ਆ ਜਿਹੜੀ ਉਹ ਅਦਾਲਤ ਦੇ ਵਿੱਚ ਜਮ੍ਹਾਂ ਨਹੀਂ ਕਰਵਾ ਰਹੇ, ਜਿਹਦੇ ਤੋਂ ਪਤਾ ਲੱਗਦਾ ਜੀ ਕਿ ਪੁਲਿਸ ਦੇ ਵੱਲੋਂ ਅਨੈਤਿਕ ਕੰਮ ਕੀਤਾ ਗਿਆ, ਗਲਤ ਕੰਮ ਕੀਤਾ ਗਿਆ। ਤੇ ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਆ ਕਿ ਭਾਈ ਇਸ ਮਾਮਲੇ ਦੇ ਵਿੱਚ ਡਾਕਟਰਾਂ ਨੂੰ, ਪੁਲਿਸ ਅਧਿਕਾਰੀਆਂ ਨੂੰ, ਮੁਲਾਜ਼ਮਾਂ ਨੂੰ ਪੂਰੀ ਇਮਾਨਦਾਰੀ ਦੇ ਨਾਲ ਤੇ ਪਾਰਦਰਸ਼ਤਾ ਦੇ ਨਾਲ ਕੰਮ ਕਰਨਾ ਚਾਹੀਦਾ, ਜਿਹੜਾ ਕਿ ਕਈ ਵਾਰੀ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦਾ। ਹੁਣ ਮਸਲਾ ਕੀ ਹੈ ਸੰਦੀਪ ਸਿੰਘ ਸਨੀ ਵਾਲਾ? ਤੁਹਾਨੂੰ ਚੇਤੇ ਹੋਣਾ ਵੀ ਕੁਝ ਕੁ ਮਹੀਨੇ ਪਹਿਲਾਂ ਦੀ ਗੱਲ ਆ, ਜਦੋਂ ਤਿੰਨ ਪੁਲਿਸ ਅਧਿਕਾਰੀ ਸਾਬਕਾ ਇਨਕਾਊਂਟਰ ਦੇ ਮਾਮਲੇ ਦੇ ਵਿੱਚ, ਕਿਉਂਕਿ ਉੱਨੀ ਸੌ ਇਕਾਨਵੇਂ, ਬਾਨਵੇਂ, ਤਰਾਨਵੇਂ, ਚੁਰਾਨਵੇਂ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਦੇ ਫੇਕ ਇਨਕਾਊਂਟਰ ਵੀ ਕੀਤੇ ਆ, ਉਹਨਾਂ ਇਨਕਾਊਂਟਰਾਂ ਦੇ ਮਾਮਲੇ ਦੇ ਵਿੱਚ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਅਦਾਲਤ ਨੇ ਸਜ਼ਾ ਸੁਣਾਈ। ਉਹ ਇਸ ਵੇਲੇ ਪਟਿਆਲੇ ਵਾਲੀ ਜੇਲ੍ਹ ਦੇ ਵਿੱਚ ਬੰਦ ਆ। ਉਹਨਾਂ ਦੇ ਵਿੱਚ ਇੱਕ ਸੂਬਾ ਸਿੰਘ ਵੀ ਆ, ਉੱਥੇ ਹੀ ਸੰਦੀਪ ਸਿੰਘ ਆ। ਉਹ ਸੰਦੀਪ ਸਿੰਘ ਜਿਹੜਾ ਕਿ ਸੁਧੀਰ ਸੂਰੀ ਦੇ ਕਤਲ ਕਾਂਡ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਆ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਸੁਧੀਰ ਸੂਰੀ ਦਾ ਕਤਲ ਹੋਇਆ ਸੀ, ਉਹ ਸੰਦੀਪ ਸਨੀ ਦੇ ਵੱਲੋਂ ਕੀਤਾ ਗਿਆ, ਇਹ ਦੋਸ਼ ਲੱਗੇ ਸੀ। ਉਸ ਤੋਂ ਬਾਅਦ ਉਹਨੂੰ ਜੇਲ੍ਹ ਹੋਈ। ਯਾਨੀ ਕਿ ਇਹ ਤਿੰਨ ਪੁਲਿਸ ਮੁਲਾਜ਼ਮ ਵੀ ਜੇਲ੍ਹ ਦੇ ਵਿੱਚ ਆ ਪਟਿਆਲੇ ਵਾਲੀ ਦੇ ਵਿੱਚ, ਤੇ ਸੰਦੀਪ ਵੀ ਜੇਲ੍ਹ ਦੇ ਵਿੱਚ ਆ। ਜਿਵੇਂ ਕਿ ਮੀਡੀਆ ਦੇ ਵਿੱਚ ਖਬਰਾਂ ਆਈਆਂ, ਹਾਲਾਂਕਿ ਇਹਨਾਂ ਖਬਰਾਂ ਦੇ ਵਿੱਚ ਕੁਝ ਨਾ ਕੁਝ ਵਾਧ ਘਾਟ ਵੀ ਸੰਭਵ ਆ, ਜਿਵੇਂ ਕਿ ਖਬਰਾਂ ਆਈਆਂ ਉਹਦੇ ਮੁਤਾਬਕ ਪਿਛਲੇ ਹਫ਼ਤੇ ਪੁਲਿਸ ਮੁਲਾਜ਼ਮਾਂ ਦੀ ਤੇ ਸਨੀ ਦੀ ਕਿਸੇ ਗੱਲੋਂ ਬਹਿਸ ਹੋਈ। ਬਹਿਸ ਤੋਂ ਬਾਅਦ ਕਹਿੰਦੇ ਜੀ ਸਨੀ ਦੇ ਵੱਲੋਂ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਹਮਲਾ ਕੀਤਾ ਗਿਆ। ਹਮਲਾ ਕੀਤਾ ਗਿਆ ਕਿਸੇ ਨੋਕੀਲੀ ਚੀਜ਼ ਦੇ ਨਾਲ ਤੇ ਇਹਨਾਂ ਦਾ ਕੁੱਟ-ਕੁੱਟ ਕੇ ਬਹੁਤ ਬੁਰਾ ਹਾਲ ਕੀਤਾ ਗਿਆ ਇਹਨਾਂ ਪੁਲਿਸ ਮੁਲਾਜ਼ਮਾਂ ਦਾ।
ਉਸ ਤੋਂ ਬਾਅਦ ਜਿਹੜੇ ਪੁਲਿਸ ਮੁਲਾਜ਼ਮ ਆ, ਇਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਲੰਘੇ ਕੱਲ ਭਰਤੀ ਕੀਤੇ ਪੁਲਿਸ ਮੁਲਾਜ਼ਮਾਂ ਦੇ ਵਿੱਚੋਂ ਸੂਬਾ ਸਿੰਘ, ਜਿਹੜਾ ਕਿ ਸਾਬਕਾ ਇੰਸਪੈਕਟਰ ਆ, ਉਹਨੇ ਦਮ ਤੋੜਤਾ। ਹੁਣ ਕਹਿੰਦੇ ਪੁਲਿਸ ਨੇ ਉਹਦੇ ਉੱਤੇ ਲਾਏ ਗਏ ਦੋਸ਼ਾਂ ਦੇ ਮੁਤਾਬਕ ਪੁਲਿਸ ਨੇ ਸੰਦੀਪ ਸਿੰਘ ਸਨੀ ਨੂੰ ਬਹੁਤ ਬੁਰੇ ਤਰੀਕੇ ਨਾਲ ਕੁੱਟਿਆ, ਜਿਹਦੇ ਕਰਕੇ ਉਹਦਾ ਕਹਿੰਦੇ ਜੀ ਇਸ ਵੇਲੇ ਹਾਲ ਬਹੁਤ ਮਾੜਾ ਤੇ ਜਿਹਦੇ ਕਰਕੇ ਹੁਣ ਕਹਿੰਦੇ ਜੀ ਕਿ ਉਹ ਪੁਲਿਸ ਆ ਜਿਹੜੀ ਉਹਦੀ ਰਿਪੋਰਟ ਆ ਜਿਹੜੀ ਉਹ ਹੁਣ ਪੇਸ਼ ਨਹੀਂ ਕਰ ਰਹੀ ਤੇ ਪੁਲਿਸ ਦੇ ਵੱਲੋਂ ਅਣਮਨੁੱਖੀ ਉਹਦੇ ਤੇ ਅਤਿਆਚਾਰ ਕੀਤਾ ਗਿਆ। ਪਰਿਵਾਰਕ ਮੈਂਬਰਾਂ ਨੇ ਇਸ ਗੱਲ ਦਾ ਦੋਸ਼ ਲਾਇਆ, ਕੁਝ ਕੁ ਜਥੇਬੰਦੀਆਂ ਨੇ ਇਸ ਗੱਲ ਦਾ ਦੋਸ਼ ਲਾਇਆ। ਜਥੇਦਾਰ ਸਾਹਿਬ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਮਾਮਲੇ ਦੇ ਵਿੱਚ ਪਾਰਦਰਸ਼ਤਾ ਵਰਤਣੀ ਚਾਹੀਦੀ ਆ। ਇਸ ਮਾਮਲੇ ਦੇ ਉੱਤੇ ਵੱਖ-ਵੱਖ ਲੋਕਾਂ ਦੇ ਵੱਖ-ਵੱਖ ਵਿਚਾਰ ਆ। ਇੱਕ ਹਿੱਸਾ ਉਹ ਆ ਜਿਹੜਾ ਇਹ ਗੱਲ ਕਹਿੰਦਾ ਕਿ ਜਿਸ ਤਰੀਕੇ ਦੇ ਨਾਲ ਅਣਮਨੁੱਖੀ ਤਸ਼ੱਦਦ ਬੀਤੇ ਵੇਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀਤੇ ਗਏ, ਬੇਕਸੂਰ ਨੌਜਵਾਨਾਂ ਨੂੰ ਕੋਹ-ਕੋਹ ਕੇ ਮਾਰਿਆ ਗਿਆ, ਇਹਨਾਂ ਨੂੰ ਇਸੇ ਤਰੀਕੇ ਦੀ ਸਜ਼ਾ ਜੇਲ੍ਹ ਦੇ ਵਿੱਚ ਮਿਲਣੀ ਚਾਹੀਦੀ ਸੀ। ਇੱਕ ਹਿੱਸਾ ਉਹ ਵੀ ਹੈ ਜਿਹੜਾ ਇਹ ਗੱਲ ਕਹਿੰਦਾ ਕਿ ਕਿਸੇ ਨੂੰ ਕਿਸੇ ਦੀ ਜਾਨ ਲੈਣ ਦਾ ਅਧਿਕਾਰ ਨਹੀਂ, ਇਹਨਾਂ ਨੇ ਜਾਨ ਲਈ ਤਾਂ ਇਹਨਾਂ ਨੂੰ ਅਦਾਲਤ ਨੇ ਸਜ਼ਾ ਸੁਣਾਈ ਤੇ ਹੁਣ ਆਪਾਂ ਨੂੰ ਇਹਨਾਂ ਦੇ ਉੱਤੇ ਹਮਲਾ ਕਰਨ ਦਾ ਅਧਿਕਾਰ ਨਹੀਂ, ਕਾਨੂੰਨ ਆਪਣਾ ਕੰਮ ਕਰ ਰਿਹਾ। ਹੁਣ ਇਹ ਵੀ ਪਤਾ ਲੱਗਾ ਜੀ ਕਿ ਸੰਦੀਪ ਸਿੰਘ ਦੇ ਵੱਲੋਂ ਪਹਿਲਾਂ ਤਾਂ ਜੋ ਮਾਰਕੁੱਟ ਦਾ ਪਰਚਾ ਦਰਜ ਕੀਤਾ ਗਿਆ ਸੀ, ਪਰ ਹੁਣ ਜਦੋਂ ਸੂਬਾ ਸਿੰਘ ਦਾ ਕਤਲ ਹੋ ਗਿਆ, ਸੰਦੀਪ ਸਿੰਘ ਦੇ ਉੱਤੇ ਕਤਲ ਦਾ ਪਰਚਾ ਦਰਜ ਹੋ ਗਿਆ। ਇਸ ਮਾਮਲੇ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਕੀ ਕੀ ਮੋੜ ਆਉਣਗੇ, ਇਹ ਵਕਤ ਨੇ ਬਿਆਨ ਕਰਨਾ। ਪਰ ਪਟਿਆਲੇ ਦੀ ਕੇਂਦਰੀ ਜੇਲ੍ਹ ਦੇ ਵਿੱਚੋਂ, ਜਿਹਨੂੰ ਅਸੀਂ ਬੇਹੱਦ ਸੁਰੱਖਿਆ ਵਾਲੀ ਜੇਲ੍ਹ ਮੰਨਦੇ ਹਾਂ, ਜਿਵੇਂ ਕਿ ਨਾਭੇ ਵਾਲੀ ਜੇਲ੍ਹ ਨੂੰ ਵੀ ਅਸੀਂ ਆਮ ਤੌਰ ਦੇ ਉੱਤੇ ਸੁਰੱਖਿਆ ਵਾਲੀ ਮੰਨਦੇ ਹਾਂ, ਉੱਥੇ ਇਸ ਤਰੀਕੇ ਦੇ ਨਾਲ ਮਾਰ ਕੁਟਾਈ ਹੋਣੀ, ਉਸ ਥਾਂ ਦੇ ਉੱਤੇ ਨੁਕੀਲੀ ਚੀਜ਼ ਹੋਣੀ, ਉਸ ਥਾਂ ਦੇ ਉੱਤੇ ਇਸ ਤਰੀਕੇ ਦਾ ਹਮਲਾ ਹੋਣਾ, ਉਸ ਤਰੀਕੇ ਦੇ ਨਾਲ ਬੰਦੇ ਦੇ ਵੱਲੋਂ ਬੰਦੇ ਦੇ ਉੱਤੇ ਹਮਲਾ ਕਰ ਦਿੱਤਾ ਜਾਣਾ, ਉਸ ਤਰੀਕੇ ਦੇ ਨਾਲ ਹੀ ਇਹ ਹੁਣ ਖਬਰ ਬਹੁਤ ਵੱਡੀ ਬਣੀ ਹੈ ਤੇ ਪੁਲਿਸ ਅਧਿਕਾਰੀਆਂ ਦੇ ਉੱਤੇ ਵੀ ਸਵਾਲ ਖੜੇ ਹੋਣ ਲੱਗ ਪਏ ਆ। ਕੋਈ ਵੀ ਨੇਤਾ ਇਸ ਮਸਲੇ ਦੇ ਉੱਤੇ ਕੁਝ ਨਹੀਂ ਬੋਲ ਰਿਹਾ, ਕੋਈ ਪੁਲਿਸ ਅਧਿਕਾਰੀ ਇਸ ਮਸਲੇ ਦੇ ਉੱਤੇ ਸਪਸ਼ਟੀਕਰਨ ਨਹੀਂ ਦੇ ਰਿਹਾ। ਜਥੇਦਾਰ ਸਾਹਿਬ ਨੇ ਆਪਣੇ ਵਿਚਾਰ ਪੇਸ਼ ਕੀਤੇ, ਪਰ ਪਹਿਲਾਂ ਇਸ ਰਿਪੋਰਟ ਦਾ ਵੇਰਵਾ ਤੇ ਫਿਰ ਕਰਾਂਗੇ ਟਿੱਪਣੀ। ਪਟਿਆਲਾ ਦੇ ਵਿੱਚ ਕੇਂਦਰੀ ਜੇਲ੍ਹ ਦੇ ਵਿੱਚ ਸੱਤ ਦਿਨ ਪਹਿਲਾਂ ਪੁਲਿਸ ਦੇ ਤਿੰਨ ਸਾਬਕਾ ਅਧਿਕਾਰੀਆਂ ਦੇ ਉੱਤੇ ਹਿੰਦੂ ਨੇਤਾ ਸੁਧੀਰ ਸੂਰੀ ਦੇ ਕਤਲਕਾਂਡ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਸੰਦੀਪ ਸਨੀ ਨੇ ਹਮਲਾ ਕੀਤਾ ਸੀ। ਤਿੰਨੇ ਸਾਬਕਾ ਅਧਿਕਾਰੀ ਜ਼ਖਮੀ ਹੋ ਗਏ ਸਨ ਤੇ ਉਹਨਾਂ ਨੂੰ ਖੂਨ ਦੇ ਵਿੱਚ ਲੱਥਪੱਥ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਪਤਾ ਲੱਗਾ ਕਿ ਇਹਨਾਂ ਦੇ ਵਿੱਚੋਂ ਇੱਕ ਕਰਮਚਾਰੀ ਸੂਬਾ ਸਿੰਘ ਦੀ ਹਾਲਤ ਜ਼ਿਆਦਾ ਗੰਭੀਰ ਸੀ, ਜਿਹਦੇ ਕਰਕੇ ਇਲਾਜ ਮੌਕੇ ਉਹਨੇ ਦਮ ਤੋੜ ਦਿੱਤਾ। ਇਹ ਵੀ ਪਤਾ ਲੱਗਾ ਜੀ ਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਸਨੀ ਦੇ ਉੱਤੇ ਹੁਣ ਕਤਲ ਦਾ ਵੀ ਪਰਚਾ ਦਰਜ ਕਰ ਲਿਆ। ਜਾਣਕਾਰੀ ਦੇ ਮੁਤਾਬਕ ਸਾਬਕਾ ਸਬ ਇੰਸਪੈਕਟਰ ਸੂਬਾ ਸਿੰਘ, ਸੇਵਾ ਮੁਕਤ ਡੀਐਸਪੀ ਗੁਰਬਚਨ ਸਿੰਘ ਤੇ ਸਾਬਕਾ ਇੰਸਪੈਕਟਰ ਇੰਦਰਜੀਤ ਸਿੰਘ ਵੱਖ-ਵੱਖ ਕੇਸਾਂ ਦੇ ਵਿੱਚ ਸਜ਼ਾ ਕੱਟ ਰਹੇ ਨੇ। ਸੂਬਾ ਸਿੰਘ ਤੇ ਗੁਰਬਚਨ ਸਿੰਘ ਫਰਜ਼ੀ ਇਨਕਾਊਂਟਰ ਮਾਮਲੇ ਵਿੱਚ ਜੇਲ੍ਹ ਕੱਟ ਰਹੇ ਸੀ ਤੇ ਇੰਸਪੈਕਟਰ ਇੰਦਰਜੀਤ ਸਿੰਘ ਡਰੱਗ ਮਾਮਲੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ। ਤਿੰਨਾਂ ਦੀ ਸੰਦੀਪ ਸਿੰਘ ਉਰਫ ਸਨੀ ਨਾਲ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਹੋਈ, ਜਿਸ ਤੋਂ ਬਾਅਦ ਸਨੀ ਨੇ ਇਹਨਾਂ ਤਿੰਨਾਂ ਦੇ ਉੱਤੇ ਹਮਲਾ ਕੀਤਾ ਤੇ ਇਹਨਾਂ ਨੂੰ ਜ਼ਖਮੀ ਕਰ ਦਿੱਤਾ। ਇੱਥੋਂ ਇਹ ਮਾਮਲਾ ਵਧਿਆ। ਸੁਧੀਰ ਸੂਰੀ ਦੇ ਕਤਲ ਦਾ ਦੋਸ਼ੀ ਸੰਦੀਪ ਸਨੀ ਅੰਮ੍ਰਿਤਸਰ ਦਾ ਦੁਕਾਨਦਾਰ ਹੈ, ਜਿਸ ਦੀ ਦੁਕਾਨ ਉਸ ਥਾਂ ਦੇ ਉੱਤੇ ਸੀ ਜਿਹੜੀ ਥਾਂ ਦੇ ਉੱਤੇ ਸੂਰੀ ਧਰਨਾ ਦੇ ਰਿਹਾ ਸੀ। ਚਾਰ ਨਵੰਬਰ ਵੀਹ ਸੌ ਬਾਈ ਨੂੰ ਅੰਮ੍ਰਿਤਸਰ ਦੇ ਗੋਪਾਲ ਮੰਦਿਰ ਦੇ ਬਾਹਰ ਧਰਨਾ ਪ੍ਰਦਰਸ਼ਨ ਦੇ ਮੌਕੇ ਉਸ ਨੇ ਸ਼ਿਵ ਸੈਨਾ ਟਕਸਾਲੀ ਦੇ ਨੇਤਾ ਸੁਧੀਰ ਸੂਰੀ ਨੂੰ ਗੋਲੀ ਮਾਰੀ ਸੀ। ਘਟਨਾ ਤੋਂ ਤੁਰੰਤ ਬਾਅਦ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਦੋਂ ਤੋਂ Sandeep Sunny ਜੇਲ੍ਹ ਦੇ ਵਿੱਚ ਬੰਦ ਹੈ। ਇਸ ਖਬਰ ਦੇ ਉੱਤੇ ਟਿੱਪਣੀ ਕਰਦੇ ਦੋਸਤੋ, ਪਹਿਲੀ ਗੱਲ ਤੇ ਕਹਾਂਗੇ ਇਸ ਮਾਮਲੇ ਦੇ ਵਿੱਚ ਹੋਰ ਵਿਸਥਾਰ ਹੌਲੀ-ਹੌਲੀ ਸਾਹਮਣੇ ਆਉਣ ਦੀ ਸੰਭਾਵਨਾ। ਜਦੋਂ ਪੁਲਿਸ ਦੇ ਵੱਲੋਂ ਆਪਣੀ ਰਿਪੋਰਟ ਪੇਸ਼ ਕਰ ਦਿੱਤੀ ਗਈ, ਜਦੋਂ ਪੁਲਿਸ ਦੇ ਵੱਲੋਂ ਮੈਡੀਕਲ ਰਿਪੋਰਟ ਆ ਜਿਹੜੀ ਨਸ਼ਰ ਕਰ ਦਿੱਤੀ ਗਈ ਜਾਂ ਅਦਾਲਤ ਦੇ ਵਿੱਚ ਜਮ੍ਹਾਂ ਕਰਵਾ ਦਿੱਤੀ ਗਈ, ਉਸ ਤੋਂ ਬਾਅਦ ਇਸ ਕਹਾਣੀ ਦੇ ਵਿੱਚ ਹੋਰ ਸਫਾਈ ਆਉਣ ਦੀ ਆਸ ਹੈ। ਪਰ ਜਿਸ ਤਰੀਕੇ ਦੇ ਨਾਲ ਹੁਣ ਕੁਝ ਲੋਕਾਂ ਦੇ ਵੱਲੋਂ ਧਰਨਾ ਦੇਣ ਦੀ ਗੱਲ ਵੀ ਸਾਹਮਣੇ ਆਈ ਹੈ ਕਿ ਸੰਦੀਪ ਦੇ ਉੱਤੇ ਅਤਿਆਚਾਰ ਕੀਤਾ, ਇਸ ਮਾਮਲੇ ਨੂੰ ਨਸ਼ਰ ਕੀਤਾ ਜਾਵੇ, ਤੇ ਇਹ ਵੀ ਗੱਲ ਕਹੀ ਗਈ ਹੈ ਕਿ ਪਟਿਆਲੇ ਵਾਲੀ ਜੇਲ੍ਹ ਦੇ ਵਿੱਚੋਂ ਬਦਲ ਕੇ ਸੰਗਰੂਰ ਵਾਲੀ ਜੇਲ੍ਹ ਦੇ ਵਿੱਚ ਸਨੀ ਨੂੰ ਭੇਜ ਦਿੱਤਾ ਗਿਆ। ਇਹ ਵੀ ਪਤਾ ਲੱਗਾ ਵੀ ਜਿਹੜੇ ਦੋ ਪੁਲਿਸ ਮੁਲਾਜ਼ਮ ਆ ਉਹਨਾਂ ਦੀ ਸਥਿਤੀ ਵੀ ਕਹਿੰਦੇ ਵੀ ਬਹੁਤ ਹੀ ਵਧੀਆ ਨਹੀਂ ਆ। ਬਾਕੀ ਵੇਹਨੇ ਇਸ ਮਾਮਲੇ ਦੇ ਵਿੱਚ ਕੀ ਮੋੜ ਆਉਂਦਾ, ਪਰ ਪਟਿਆਲੇ ਵਾਲੀ ਜੇਲ੍ਹ ਦੇ ਵਿੱਚੋਂ ਆਈ ਹੋਈ ਇਸ ਖਬਰ ਨੇ ਸਾਰੇ ਪੰਜਾਬੀਆਂ ਦਾ ਧਿਆਨ ਆਪਣੇ ਵੱਲ ਖਿੱਚਿਆ। ਦੂਜਾ ਮਹੱਤਵਪੂਰਨ ਕੇਸ ਇਹ ਹੈ ਜਿਹੜਾ ਕਿ ਅਸੀਂ ਮੁੱਢ ਦੇ ਵਿੱਚ ਵਿਚਾਰਿਆ ਸੀ ਕਿ ਇੰਗਲੈਂਡ ਦੇ ਵਿੱਚ ਚਰਨਜੀਤ ਸਿੰਘ ਨਾਂ ਦਾ ਇੱਕ ਬੰਦਾ ਬੈਠਾ, ਉਹਦੇ ਮਿੱਤਰਚਾਰੇ ਦੇ ਵਿੱਚ ਇੱਕ ਰੁਪਿੰਦਰ ਕੌਰ ਪੰਧੇਰ ਨਾਂ ਦੀ ਔਰਤ ਆ ਜਿਹੜੀ ਕਿ ਅਮਰੀਕਾ ਦੇ ਵਿੱਚੋਂ ਆਈ ਆ। ਉਹ ਅਮਰੀਕਾ ਦੇ ਵਿੱਚੋਂ ਵਿਆਹ ਕਰਵਾਉਣ ਦੇ ਲਈ ਇਸ ਵਿਅਕਤੀ ਨਾਲ ਆਈ। ਇਕਹੱਤਰ ਸਾਲ ਦੀ ਉਸ ਔਰਤ ਦੀ ਉਮਰ ਆ। ਉਸ ਔਰਤ ਦੇ ਨਾਲ ਇਹ ਜਿਹੜਾ ਬੰਦਾ ਇੰਗਲੈਂਡ ਦੇ ਵਿੱਚ ਬੈਠਾ, ਜਿਹੜਾ ਉਹਦਾ ਮਿੱਤਰ, ਉਹ ਵਿਆਹ ਨਹੀਂ ਸੀ ਕਰਵਾਉਣਾ ਚਾਹੁੰਦਾ। ਉਹਨੇ ਜੀ ਪੰਜਾਹ ਲੱਖ ਰੁਪਏ ਦਾ ਲਾਲਚ ਦੇ ਕੇ ਸੁਖਜੀਤ ਸਿੰਘ ਹੋਰਾਂ ਨੂੰ ਇਸ ਔਰਤ ਦਾ ਪੰਜਾਬ ਦੇ ਵਿੱਚ ਕਤਲ ਕਰਵਾਤਾ। ਕਤਲ ਕਰਵਾਤਾ ਤੇ ਹੁਣ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਨਸ਼ਰ ਕੀਤਾ ਗਿਆ। ਮੁੱਖ ਦੋਸ਼ੀ ਨੂੰ ਕਹਿੰਦੇ ਜੀ ਗ੍ਰਿਫਤਾਰ ਕਰ ਲਿਆ ਗਿਆ। ਤੁਸੀਂ ਇਹ ਦੇਖੋ, ਇੰਗਲੈਂਡ ਦੇ ਵਿੱਚ ਬੈਠਾ ਬੰਦਾ ਕਰਤੂਤ ਕਿਹੜੀ ਕਰ ਰਿਹਾ। ਤੁਹਾਡੀ ਨਹੀਂ ਨਿਭਦੀ, ਤੁਹਾਡਾ ਰਾਬਤਾ ਨਹੀਂ, ਤੁਹਾਡੇ ਕੋਲੇ ਅੱਡ ਹੋਣ ਦੇ ਬਹੁਤ ਸਾਰੇ ਤਰੀਕੇ ਆ। ਤੁਸੀਂ ਇਕੱਠੇ ਹੋਏ ਵੀ ਨਹੀਂ, ਤੁਹਾਡੇ ਆਪਸ ਦੇ ਵਿੱਚ ਨੇੜਤਾ ਵਾਲੇ ਸੰਬੰਧ ਹੋਣਗੇ, ਪਰ ਤੁਹਾਨੂੰ ਕਿਸੇ ਦੀ ਜਾਨ ਲੈਣ ਲੱਗੇ ਡਰ ਨਹੀਂ ਆਉਂਦਾ। ਜਿਹੜੇ ਬੰਦੇ ਨੇ ਇੱਥੇ ਬੈਠੇ ਨੇ ਪੰਜਾਹ ਲੱਖ ਰੁਪਏ ਦੇ ਲਾਲਚ ਦੇ ਵਿੱਚ ਇਸ ਔਰਤ ਦਾ ਕਤਲ ਕੀਤਾ, ਹੁਣ ਉਹਨੇ ਪੁਲਿਸ ਦੇ ਕੋਲੇ ਹੋਰ ਕਿਹੜੀਆਂ-ਕਿਹੜੀਆਂ ਕਹਾਣੀਆਂ ਬਿਆਨ ਕਰਨੀਆਂ, ਕਿਹੜੀਆਂ-ਕਿਹੜੀਆਂ ਜਾਣਕਾਰੀਆਂ ਨਸ਼ਰ ਕਰਨੀਆਂ, ਵਕਤ ਬਿਆਨ ਕਰੂਗਾ। ਪਰ ਆਪਣੇ ਆਪ ਦੇ ਵਿੱਚ ਸੱਚੀ ਮੁੱਚੀ ਬਹੁਤ ਵੱਡੇ ਦੁੱਖ ਵਾਲੀ ਗੱਲ ਹੈ ਕਿ ਸਾਡੇ ਪੰਜਾਬੀਆਂ ਦਾ ਇੱਕ ਹਿੱਸਾ ਆਹ ਹਰਕਤਾਂ, ਆਹ ਕਰਤੂਤਾਂ ਵੀ ਕਰਦਾ। ਇਹ ਚਰਨਜੀਤ ਸਿੰਘ ਤਾਂ ਆਪ ਬਾਹਰ ਬੈਠਾ, ਇੱਥੇ ਬੰਦੇ ਮਰਵਾਉਂਦਾ, ਤੇ ਕਿੰਨੇ ਇਹ ਬੰਦੇ ਕਰੂਰ ਆ ਤੇ ਕਿੰਨੇ ਇਹ ਬੰਦੇ ਦਰਿੰਦੇ ਆ, ਇੱਥੋਂ ਇਸ ਗੱਲ ਦਾ ਪਤਾ ਲੱਗਦਾ। ਇਹਨਾਂ ਬੰਦਿਆਂ ਨੂੰ ਵੀ ਪੁੱਠੇ ਟੰਗਣਾ ਚਾਹੀਦਾ। ਗੱਲ ਇਹ ਆ ਵੀ ਜੇਕਰ ਇੱਕ ਪ੍ਰਵਾਸੀ ਨੂੰ ਜਿਹਨੇ ਕਿ ਬੱਚੇ ਦਾ ਕਤਲ ਕੀਤਾ ਉਹਨੂੰ ਪੁੱਠੇ ਟੰਗਣਾ ਚਾਹੀਦਾ, ਤੇ ਇਹ ਚਰਨਜੀਤ ਵਰਗਿਆਂ ਨੂੰ ਇੱਥੇ ਲਿਆ ਕੇ ਇਹ ਵੀ ਪੁੱਠੇ ਟੰਗਣੇ ਚਾਹੀਦੇ ਆ। ਜਿਨ੍ਹਾਂ ਨੇ ਇੱਥੇ ਪੈਸਿਆਂ ਦੇ ਲਾਲਚ ਦੇ ਵਿੱਚ ਇਸ ਔਰਤ ਦਾ ਕਤਲ ਕੀਤਾ, ਇਹ ਵੀ ਪੁੱਠੇ ਟੰਗਣੇ ਚਾਹੀਦੇ ਆ। ਸਜ਼ਾਵਾਂ ਮਿਸਾਲੀ ਮਿਲਣੀਆਂ ਚਾਹੀਦੀਆਂ। ਇਹ ਬੰਦੇ ਬਖਸ਼ਣੇ ਨਹੀਂ ਚਾਹੀਦੇ। ਇਹ ਬੰਦੇ ਇਨਸਾਨੀਅਤ ਦੇ ਉੱਤੇ ਕਲੰਕ ਆ। ਇਹਨਾਂ ਲੋਕਾਂ ਦੇ ਨਾਲ ਕਿਸੇ ਦਾ ਕੋਈ ਰਾਬਤਾ ਨਹੀਂ ਹੋਣਾ ਚਾਹੀਦਾ। ਦੁੱਖ ਹੁੰਦਾ ਵੀ ਪੰਜਾਬ ਦੀ ਧਰਤੀ ਦੇ ਉੱਤੇ ਆਹ ਕੁਝ ਵੀ ਹੁੰਦਾ। ਦੁੱਖ ਹੁੰਦਾ ਵੀ ਪੰਜਾਬ ਦੀ ਧਰਤੀ ਦੇ ਉੱਤੇ ਖੂਨ ਡੁੱਲਦਾ। ਖੂਨ ਵੀ ਇਸ ਕਰਕੇ ਡੁੱਲਦਾ ਵੀ ਸਾਡੇ ਸਵਾਰਥ ਇਸ ਥਾਂ ਤੋਂ ਇਉਂ ਆ। ਇਹ ਵੀ ਪਤਾ ਲੱਗਾ ਵੀ ਜਿਹੜੀ ਇਹ ਔਰਤ ਰੁਪਿੰਦਰ ਕੌਰ ਪੰਧੇਰ ਮਾਰੀ ਗਈ ਆ, ਇਹਨੇ ਬਹੁਤ ਸਾਰੇ ਪੈਸੇ ਚਰਨਜੀਤ ਦੇ ਤੇ ਸੁਖਜੀਤ ਦੇ ਖਾਤੇ ਦੇ ਵਿੱਚ ਜਮ੍ਹਾਂ ਕਰਵਾਏ ਸੀ, ਕਿਉਂਕਿ ਇਹ ਜਦੋਂ ਵੀ ਬਾਹਰੋਂ ਆਉਂਦੀ ਸੀ ਇਹ ਸੁਖਜੀਤ ਦੇ ਘਰ ਦੇ ਵਿੱਚ ਰਹਿੰਦੀ ਸੀ। ਸੁਖਜੀਤ ਨੇ ਹੀ ਡਰਾਮਾ ਕੀਤਾ ਸੀ ਵੀ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ ਕਿ ਭਾਈ ਇਹ ਔਰਤ ਜਿਹੜੀ ਮੇਰੇ ਕੋਲੇ ਘਰ ਦੇ ਵਿੱਚ ਰਹਿੰਦੀ ਆ, ਜਿਹਨੇ ਆਪਣੀ ਜ਼ਮੀਨ ਦੀ ਪਾਵਰ ਆਫ ਅਟਾਰਨੀ ਵੀ ਇਹਨੂੰ ਸੌਂਪੀ ਆ, ਵੀ ਉਹ ਲਾਪਤਾ। ਪਰ ਹੌਲੀ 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 ਪਤਾ ਲੱਗਦਾ ਗਿਆ, ਕਿਉਂਕਿ ਨਾਲੇ ਦੇ ਵਿੱਚੋਂ ਇਹਦੀ ਲਾਸ਼ ਮਿਲੀ ਆ, ਇਹਦਾ ਮਾੜੀ ਹਾਲਤ ਦੇ ਵਿੱਚ ਫੋਨ ਵੀ ਮਿਲਿਆ ਤੇ ਅੰਗਲੀ ਸੰਗਲੀ ਪੁਲਿਸ ਨੇ ਜੋੜੀ ਆ ਤੇ ਇਹ ਗੱਲ ਕਹੀ ਆ ਵੀ ਇਹ ਕਤਲਕਾਂਡ ਸੁਲਝ ਗਿਆ। ਦੁੱਖ ਹੋਇਆ ਇਸ ਖਬਰ ਦੇ ਬਾਰੇ ਜਾਣ ਕੇ। ਲੰਘੇ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਵੱਲੋਂ ਮਿਸ਼ਨ ਚੜ੍ਹਦੀ ਕਲਾ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਪੰਜਾਬ ਦੇ ਵਪਾਰੀ, ਕਲਾਕਾਰ, ਆਮ ਲੋਕ ਜਾਂ ਜਿਹੜੇ ਵੀ ਕੋਈ ਸਿਆਸੀ ਪਾਰਟੀਆਂ ਦੇ ਵੀ ਹੋਣ ਜਾਂ ਕਿਸੇ ਵੀ ਕਿੱਤੇ ਨਾਲ, ਕਿਸੇ ਵੀ ਪੇਸ਼ੇ ਨਾਲ ਜੁੜੇ ਹੋਏ ਲੋਕ ਆ, ਉਹ ਇਸ ਮਿਸ਼ਨ ਦੇ ਤਹਿਤ ਵੱਧ ਤੋਂ ਵੱਧ ਦਾਨ ਕਰਨ। ਤੁਹਾਨੂੰ ਅਸੀਂ ਇਸ ਗੱਲ ਦਾ ਭਰੋਸਾ ਦਿਵਾਉਂਦੇ ਆ ਕਿ ਇੱਕ ਇੱਕ ਰੁਪਈਏ ਦੀ, ਇੱਕ ਇੱਕ ਪੈਸੇ ਦੀ ਪਾਰਦਰਸ਼ਤਾ ਦਾ ਖਿਆਲ ਰੱਖਿਆ ਜਾਊਗਾ। ਤੁਹਾਡਾ ਪੈਸਾ ਵਧਾ ਕੇ ਹੜ੍ਹ ਪੀੜਤਾਂ ਦੇ ਉੱਤੇ ਲਾਇਆ ਜਾਊਗਾ, ਘਟਾ ਕੇ ਨਹੀਂ, ਕਿਉਂਕਿ ਪੰਜਾਬ ਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ। ਇਸ ਵੇਲੇ ਪੰਜਾਬ ਦੀ ਸਰਕਾਰ ਯਾਨੀ ਕਿ ਮੁੱਖ ਮੰਤਰੀ ਰਾਹਤ ਫੰਡ ਸਕੀਮ ਵੀ ਚੱਲ ਰਹੀ ਹੈ, ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਮਦਦ ਕਰਨ ਦਾ ਐਲਾਨ ਕੀਤਾ ਗਿਆ ਤੇ ਇਸ ਵੇਲੇ ਉੱਥੇ ਹਾਲਾਤ ਬਹੁਤ ਮਾੜੇ ਆ। ਜਿਹਨੂੰ ਵੀ ਇਹ ਲੱਗਦਾ ਜੀ ਕਿ ਹਾਲਾਤ ਇੰਨੇ ਮਾੜੇ ਨਹੀਂ, ਮੇਰੀ ਉਹਨੂੰ ਬੇਨਤੀ ਹੈ ਜੀ ਕਿ ਤੁਸੀਂ ਕਾਲੂਵਾਲ ਪਿੰਡ ਦੇ ਵੱਲ ਜਾਓ, ਤੁਸੀਂ ਜਾਓ ਜੀ ਇਸ ਵੇਲੇ ਟੇਂਡੀ ਵਾਲਾ ਪਿੰਡ ਦੇ ਵੱਲ, ਤੁਸੀਂ ਜਾਓ ਜੀ ਇੱਧਰ ਮਕੌੜਾ ਪੱਤਣ ਦੇ ਵੱਲ, ਤੁਸੀਂ ਉਹਨਾਂ ਪਿੰਡਾਂ ਦੇ ਵੱਲ ਜਾਓ, ਤੁਹਾਨੂੰ ਪਤਾ ਲੱਗ ਜਾਂਦਾ ਵੀ ਭਾਈ ਰੇਤ ਕਿਵੇਂ ਢੇਰਾਂ ਦੇ ਢੇਰ ਆ ਤੇ ਖੱਡਾਂ ਕਿਵੇਂ ਬਣੀਆਂ ਪਈਆਂ ਖੇਤਾਂ ਦੇ ਵਿੱਚ ਤੇ ਖੇਤਾਂ ਦਾ ਮੁਹਾਂਦਰਾ ਕਿਵੇਂ ਵਿਗੜਿਆ ਪਿਆ। ਇਹ ਗੱਲਾਂ ਕਹਿਣ ਦੇ ਨਾਲ ਪਤਾ ਨਹੀਂ ਲੱਗਦੀਆਂ, ਦੇਖ ਕੇ ਪਤਾ ਵੱਧ ਲੱਗਦੀਆਂ। ਅਸੀਂ ਵੀ ਹੁਣ ਇੱਕ ਵਾਰੀ ਫੇਰ ਜਾਣਾ, ਉੱਥੇ ਦੇਖ ਕੇ ਆਉਣਾ ਤੇ ਦਰਸ਼ਕਾਂ ਨੂੰ, ਆਪਦੇ ਪਰਿਵਾਰਕ ਮੈਂਬਰਾਂ ਨੂੰ ਉਹ ਹਾਲਾਤ ਬਿਆਨ ਕਰਾਂਗੇ ਕਿ ਆਹ ਕੁਝ ਇਸ ਵੇਲੇ ਉੱਥੇ ਦੇਖਣ ਨੂੰ ਮਿਲ ਰਿਹਾ ਹੈ। ਦੁੱਖ ਹੁੰਦਾ ਇਸ ਗੱਲ ਦੇ ਉੱਤੇ ਵੀ ਕਈ ਲੋਕ ਸਿਆਸਤ ਕਰੀ ਜਾਂਦੇ ਆ। ਕੇਂਦਰ ਦੇ ਮੰਤਰੀ ਬਹੁਤ ਸਾਰੇ ਆਏ, ਧੰਨਵਾਦ, ਉਹਨਾਂ ਨੇ ਪੰਜਾਬ ਦੇ ਲੋਕਾਂ ਦਾ ਹਾਲ ਚਾਲ ਪੁੱਛਿਆ, ਪਰ ਪੰਜਾਬ ਦੇ ਲੋਕਾਂ ਨੂੰ ਉਹ ਦੇ ਕੇ ਕੀ ਗਏ, ਸਵਾਲ ਇਹ ਆ। ਲੰਘੇ ਕੱਲ ਪੰਜਾਬ ਦੇ ਖੇਤੀਬਾੜੀ ਮੰਤਰੀ ਸਾਹਿਬ ਆ ਜੀ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੇ ਕਿਹਾ ਜੀ ਕਿ ਦੋ ਲੱਖ ਪੰਦਰਾਂ ਹਜ਼ਾਰ ਏਕੜ ਤੋਂ ਵੱਧ ਜ਼ਮੀਨ ਆ ਜਿਹੜੀ ਉਹ ਇਸ ਵੇਲੇ ਰੇਤੇ ਨਾਲ ਭਰੀ ਪਈ ਆ। ਉਹਦੇ ਵਿੱਚ ਦੋ ਤੋਂ ਲੈ ਕੇ ਚਾਰ ਫੁੱਟ ਤੱਕ ਰੇਤ ਚੜੀ ਹੋਈ ਆ। ਇੱਕ ਏਕੜ ਨੂੰ ਜੇਕਰ ਸਵਾਰਨਾ ਹੋਵੇ, ਰੇਤ ਚੁੱਕਣੀ ਹੋਵੇ ਤਾਂ ਸੱਤ ਤੋਂ ਲੈ ਕੇ ਦਸ ਹਜ਼ਾਰ ਰੁਪਈਆ ਖਰਚਾ ਆਉਂਦਾ। ਮਤਲਬ ਇਹ ਜੀ ਕਿ ਡੇਢ ਸੌ ਕਰੋੜ ਰੁਪਈਏ ਤੋਂ ਵੱਧ ਦਾ ਖਰਚਾ ਤਾਂ ਇਸ ਵੇਲੇ ਸਿਰਫ ਤੇ ਸਿਰਫ ਰੇਤ ਚੁੱਕਣ ਦੇ ਉੱਤੇ ਆਉਣਾ। ਫਿਰ ਫਸਲ ਦੀ ਬਿਜਾਈ, ਇਹ ਇੱਕ ਸਰਕਾਰੀ ਅੰਕੜਾ, ਇਹਦੇ ਵਿੱਚ ਹੋਰ ਪਤਾ ਨਹੀਂ ਕਿਹੜੀਆਂ-ਕਿਹੜੀਆਂ ਗੱਲਾਂ ਸ਼ਾਮਲ ਹੋ ਸਕਦੀਆਂ, ਪਰ ਤੁਸੀਂ ਦੇਖੋ ਵੀ ਜਿਹੜਾ ਖੁੱਡੀਆਂ ਸਾਹਿਬ ਨੇ ਅੰਕੜਾ ਪੇਸ਼ ਕੀਤਾ ਉਹਦੇ ਵਿੱਚੋਂ ਕਿੰਨਾ ਕੁਝ ਨਿਕਲ ਕੇ ਆਉਂਦਾ ਵੀ ਨੁਕਸਾਨ ਕਿਸ ਤਰੀਕੇ ਦਾ ਹੋਇਆ। ਕਈ ਸੌ ਕਰੋੜ ਦਾ ਨੁਕਸਾਨ ਤਾਂ ਇਸ ਗੱਲ ਦੇ ਵਿੱਚ ਹੀ ਆ ਵੀ ਸਾਡੇ ਖੇਤਾਂ ਦੇ ਵਿੱਚ ਰੇਤ ਆ ਗਈ। ਕਈ ਸੌ ਕਰੋੜ ਦਾ ਨੁਕਸਾਨ ਇਸ ਕਰਕੇ ਆ ਵੀ ਭਾਈ ਸਾਡੀ ਫਸਲ ਬਰਬਾਦ ਹੋ ਗਈ। ਕਈ ਸੌ ਕਰੋੜ ਦਾ ਨੁਕਸਾਨ ਇਸ ਕਰਕੇ ਆ ਕਿ ਸਾਡੀਆਂ ਕੰਧਾਂ ਢਹਿ ਗਈਆਂ, ਸਾਡੇ ਪਸ਼ੂ ਮਰ ਗਏ। ਕਈ ਸੌ ਨਹੀਂ ਕਈ ਹਜ਼ਾਰ ਕਰੋੜ ਦਾ ਨੁਕਸਾਨ ਇਸ ਕਰਕੇ ਆ ਵੀ ਬੰਦੇ ਮੁੱਕ ਗਏ ਆ।
ਕਈ ਹਜ਼ਾਰ ਕਰੋੜ ਦਾ ਨੁਕਸਾਨ ਇਹ ਵੀ ਆ ਵੀ ਸੱਧਰਾਂ ਸਾਡੀਆਂ ਪਾਣੀ ਦੇ ਵਿੱਚ ਡੁੱਬ ਗਈਆਂ। ਮਤਲਬ ਇਹ ਜੀ ਕਿ ਪੰਜਾਬ ਦਾ ਨੁਕਸਾਨ ਆ ਜਿਹੜਾ ਉਹ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਔਖਾ ਹੋਇਆ ਪਿਆ। ਹੁਣ ਇਸ ਮਾਮਲੇ ਦੇ ਵਿੱਚ ਕੇਂਦਰ ਦੀ ਸਰਕਾਰ ਕਹਿੰਦੀ ਜੀ ਗੱਫੇ ਜਾਰੀ ਕਰ ਰਹੇ ਆ। ਉਹਨਾਂ ਨੇ ਕਿਹਾ ਜੀ ਕਿ ਐਸ ਡੀ ਆਰ ਐਫ ਦੀ ਅਸੀਂ ਦੂਜੀ ਕਿਸ਼ਤ ਜਾਰੀ ਕਰ ਦਿੱਤੀ ਆ, ਇਹਦੇ ਵਿੱਚੋਂ ਕਹਿੰਦੇ ਜੀ ਹੁਣ ਰਾਹਤ ਦਿੱਤੀ ਜਾ ਸਕਦੀ ਆ। ਪੰਜਾਬ ਦੀ ਸਰਕਾਰ ਇਹ ਗੱਲ ਕਹਿੰਦੀ ਵੀ ਕੋਈ ਰਾਹਤ ਵਾਲੀ ਗੱਲ ਨਹੀਂ, ਇਹ ਗੋਂਗਲੂਆਂ ਤੋਂ ਮਿੱਟੀ ਝਾੜਦੇ ਆ, ਇਹ ਡਰਾਮਾ ਕਰਦੇ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ। ਪਰ ਪਹਿਲਾਂ ਇਸ ਰਿਪੋਰਟ ਦਾ ਵੇਰਵਾ ਸਾਂਝਾ ਕਰਦੇ ਆ ਕਿ ਮਿਸ਼ਨ ਚੜ੍ਹਦੀ ਕਲਾ ਸਕੀਮ ਕੀ ਆ, ਇਸ ਸਕੀਮ ਦੇ ਵਿੱਚ ਕੌਣ-ਕੌਣ ਕਿਵੇਂ-ਕਿਵੇਂ ਪੈਸੇ ਦੇ ਸਕਦਾ, ਉਹ ਪੈਸਾ ਲਾਉਣ ਦੇ ਬਾਰੇ ਪੀੜਤਾਂ ਦੇ ਉੱਤੇ ਪ੍ਰਭਾਵਿਤ ਲੋਕਾਂ ਦੇ ਬਾਰੇ ਮੁੱਖ ਮੰਤਰੀ ਸਾਹਿਬ ਨੇ ਕੀ ਕਿਹਾ, ਤੇ ਫਿਰ ਕਰਾਂਗੇ ਟਿੱਪਣੀ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਗਈ ਹੈ। ਮੁੱਖ ਮੰਤਰੀ ਨੇ ਪੰਜਾਬ ਨੂੰ ਮੁੜ ਪੈਰਾਂ ਸਿਰ ਖੜਾ ਕਰਨ ਦੇ ਲਈ ਸਮੂਹ ਪੰਜਾਬੀਆਂ ਦੇ ਸਾਥ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪਿਛਲੇ ਦਿਨੀ ਪੰਜਾਬ ਦੇ ਵਿੱਚ ਬਹੁਤ ਭਿਆਨਕ ਹੜ੍ਹ ਆਇਆ, ਸ਼ਾਇਦ ਆਉਣ ਵਾਲੀਆਂ ਪੀੜ੍ਹੀਆਂ ਇਸ ਦੌਰ ਨੂੰ ਕਦੇ ਭੁੱਲ ਨਹੀਂ ਸਕਣਗੀਆਂ। ਇਸ ਹੜ੍ਹ ਨੇ ਸਿਰਫ ਕਹਿਰ ਹੀ ਨਹੀਂ ਢਾਇਆ, ਸਗੋਂ ਲੱਖਾਂ ਦੇ ਸੁਪਨੇ ਵੀ ਪਾਣੀ ਦੇ ਵਿੱਚ ਵਹਿ ਗਏ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਤੇਈ ਸੌ ਦੇ ਕਰੀਬ ਪਿੰਡ ਡੁੱਬੇ, ਸੱਤ ਲੱਖ ਲੋਕ ਬੇਘਰ ਹੋਏ, ਤੀਹ ਲੱਖ ਲੋਕ ਪ੍ਰਭਾਵਿਤ ਹੋਏ, ਬੱਤੀ ਸੌ ਦੇ ਕਰੀਬ ਸਕੂਲ ਖੰਡਰ ਬਣ ਗਏ, ਛਪੰਜਾ ਜਾਨਾਂ ਗਈਆਂ, ਪਚਾਸੀ ਸੌ ਕਿਲੋਮੀਟਰ ਸੜਕਾਂ ਬਰਬਾਦ ਹੋਈਆਂ, ਪੱਚੀ ਸੌ ਪੁਲ ਟੁੱਟੇ ਤੇ ਸਰਕਾਰੀ ਬਿਲਡਿੰਗਾਂ, ਉੱਨੀ ਕਾਲਜ ਖੰਡਰ ਬਣ ਗਏ। ਮੁੱਢਲੇ ਅੰਦਾਜ਼ਿਆਂ ਮੁਤਾਬਕ ਤੇਰਾਂ ਹਜ਼ਾਰ ਅੱਠ ਸੌ ਕਰੋੜ ਰੁਪਏ ਦਾ ਨੁਕਸਾਨ ਹੋਇਆ। ਮੁੱਖ ਮੰਤਰੀ ਨੇ ਕਿਹਾ ਕਿ ਜਦੋਂ ਪਾਣੀ ਘਟੇਗਾ ਜਾਂ ਘਟ ਰਿਹਾ ਤਾਂ ਸਰਵੇ ਹੋਰ ਕੀਤੇ ਜਾਣਗੇ, ਜਾਣਕਾਰੀ ਸਾਹਮਣੇ ਆਏਗੀ। ਲੋਕ ਕਹਿੰਦੇ ਨੇ ਕਿ ਪੰਜਾਬ ਦੇ ਇਤਿਹਾਸ ਦਾ ਇਹ ਸਭ ਤੋਂ ਭਿਆਨਕ ਦੌਰ ਹੈ। ਮੈਂ ਇਹ ਗੱਲ ਕਹਿਣਾ ਜੀ ਕਿ ਪੰਜਾਬ ਦੇ ਸਭ ਤੋਂ ਔਖੇ ਇਮਤਿਹਾਨ ਦੀ ਘੜੀ ਹੈ, ਕਿਉਂਕਿ ਕਿਸੇ ਵੀ ਸੰਕਟ ਦੇ ਵਿੱਚ ਪੰਜਾਬ ਫਸਿਆ ਹੈ ਤਾਂ ਪੰਜਾਬ ਕਦੇ ਘਬਰਾਇਆ ਨਹੀਂ, ਸਗੋਂ ਸੰਕਟ ਦੇ ਸਾਹਮਣੇ ਹਿੱਕ ਤਾਣ ਕੇ ਖੜਿਆ। ਇਸ ਹੜ੍ਹ ਦੇ ਵਿੱਚ ਨੌਜਵਾਨਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਅੱਗੇ ਆਏ ਤੇ ਇੱਕ ਪਰਿਵਾਰ ਬਣ ਕੇ ਪੂਰੇ ਪੰਜਾਬ ਨੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਹੈ। ਉਹਨਾਂ ਨੇ ਕਿਹਾ ਜੀ ਕਿ ਇਹੀ ਪੰਜਾਬੀ ਹੋਣ ਦਾ ਜਜ਼ਬਾ ਸੀ, ਇਹੀ ਪੰਜਾਬੀ ਹੋਣ ਦਾ ਅੱਜ ਤੱਕ ਜਜ਼ਬਾ ਹੈ। ਇਸ ਖਬਰ ਦੇ ਉੱਤੇ ਟਿੱਪਣੀ ਕਰਦੇ ਦੋਸਤੋ, ਪਹਿਲੀ ਗੱਲ ਤਾਂ ਕਹਿਣੀ ਬਣਦੀ ਆ, ਮੁੱਖ ਮੰਤਰੀ ਸਾਹਿਬ ਦੇ ਵੱਲੋਂ ਲੋਕਾਂ ਦੇ ਕੋਲੋਂ, ਵਪਾਰੀਆਂ ਦੇ ਕੋਲੋਂ, ਕਲਾਕਾਰਾਂ ਦੇ ਕੋਲੋਂ, ਸਭਨਾਂ ਦੇ ਕੋਲੋਂ ਪੰਜਾਬ ਦੇ ਇਹਨਾਂ ਪੀੜਤ ਲੋਕਾਂ ਦੇ ਲਈ ਮਦਦ ਦੀ ਮੰਗ ਕੀਤੀ ਗਈ ਹੈ। ਅਸੀਂ ਮੰਨਦੇ ਹਾਂ ਜੀ ਕਿ ਇਸ ਵੇਲੇ ਇਹਨਾਂ ਲੋਕਾਂ ਨੂੰ ਮਦਦ ਦੀ ਬਹੁਤ ਲੋੜ ਆ। ਇਹ ਵੀ ਸਾਨੂੰ ਪਤਾ ਜੀ ਕਿ ਜੇ ਪਹਿਲਾਂ ਸੌ ਫੀਸਦੀ ਭਾਵਨਾ ਸੀ ਸੇਵਾ ਦੀ, ਵੀ ਲੰਗਰ ਲੈ ਕੇ ਜਾਣਾ, ਪਸ਼ੂਆਂ ਦਾ ਅਚਾਰ ਲੈ ਕੇ ਜਾਣਾ, ਤੂੜੀ ਲੈ ਕੇ ਜਾਣੀ ਆ, ਹਰਾ ਚਾਰਾ ਲੈ ਕੇ ਜਾਣਾ, ਸੁੱਕੀ ਰਸਦ ਲੈ ਕੇ ਜਾਣੀ ਆ, ਦਵਾਈਆਂ ਲੈ ਕੇ ਜਾਣੀਆਂ, ਇਹ ਜਨੂਨ ਹੁਣ ਸੌ ਦੀ ਥਾਂ ਦੇ ਉੱਤੇ ਪੱਚੀਆਂ ਤੇ ਆ ਗਿਆ ਤੇ ਪੱਚੀਆਂ ਤੋਂ ਘੱਟ ਕੇ ਇਹਨੇ ਦਸਾਂ ਦੇ ਉੱਤੇ, ਪੰਜਾਂ ਦੇ ਉੱਤੇ ਵੀ ਆਉਣਾ। ਪਰ ਇਹ ਵੀ ਗੱਲ ਸੱਚੀ ਆ ਕਿ ਜਿਹੜੇ ਲੋਕ ਇਸ ਵੇਲੇ ਪੀੜਤ ਨੇ, ਪ੍ਰਭਾਵਿਤ ਨੇ, ਇਹਨਾਂ ਦੇ ਘਰ ਬਣ ਜਾਣੇ ਆ। ਉਹ ਸਰਕਾਰ ਵੱਧ ਪੈਸਾ ਦੇਵੇ, ਘੱਟ ਪੈਸਾ ਦੇਵੇ, ਇਹ ਉਹਨੂੰ ਪਤਾ, ਪਰ ਆਮ ਲੋਕਾਂ ਨੇ, ਦਾਨੀ ਲੋਕਾਂ ਨੇ, ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਨੇ ਇਹਨਾਂ ਦੇ ਘਰ ਪੱਕੇ ਕਰ ਦੇਣੇ ਆ। ਸੌ ਫੀਸਦੀ ਦਾਅਵੇ ਨਾਲ ਇਹ ਗੱਲ ਕਹਿੰਦੇ ਆ। ਖੇਤ ਵੀ ਰੇਤ ਤੋਂ ਸੱਖਣੇ ਕਰ ਦੇਣੇ, ਰੇਤ ਆ ਜਿਹੜੀ ਉਹ ਕੱਢ ਦੇਣੀ ਆ।
ਇਹਨਾਂ ਦੇ ਪਸ਼ੂ ਵੀ ਜਿਹੜੇ ਲਿਆ ਕੇ ਖੜਾ ਦੇਣੇ ਆ ਲੋਕਾਂ ਨੇ, ਕਿਉਂਕਿ ਜਿੰਨੇ ਕਲਾਕਾਰਾਂ ਨੇ, ਜਿੰਨੇ ਵਪਾਰੀਆਂ ਨੇ, ਜਿੰਨੇ ਰਾਜਨੀਤਿਕ ਲੋਕਾਂ ਨੇ, ਜਿੰਨੀਆਂ ਸਮਾਜ ਸੇਵੀ ਜਥੇਬੰਦੀਆਂ ਨੇ, ਜਿੰਨੇ ਐਨ ਆਰ ਆਈ ਭੈਣਾਂ ਵੀਰਾਂ ਨੇ ਮਦਦ ਦਾ ਐਲਾਨ ਕੀਤਾ, ਉਹ ਵੀ ਸੱਚੀ ਮੁੱਚੀ ਸ਼ਲਾਘਾ ਦੀ ਗੱਲ ਆ। ਪਰ ਵੇਹਨੇ ਭਾਈ ਇਹ ਲੋਕ ਕਦੋਂ ਕਿਤਾਬੇ ਆਉਂਦੇ ਆ। ਪਰ ਦੁੱਖ ਇਸ ਗੱਲ ਦਾ ਕਿ ਜਦੋਂ ਤੱਕ ਇਹ ਹੜ੍ਹ ਮਾਰੇ ਲੋਕ ਤਾਬੇ ਆਉਂਦੇ ਆ, ਉਦੋਂ ਤੱਕ ਦੁਬਾਰਾ ਫਿਰ ਹੜ੍ਹ ਆ ਜਾਂਦੇ ਆ, ਕਿਉਂਕਿ ਇੱਕ ਵਾਰ ਬੰਦਾ ਹੜ੍ਹ ਦਾ ਝੰਬਿਆ ਹੋਵੇ ਤੇ ਕਈ ਸਾਲ ਉਹ ਮੁੜ ਕੇ ਪੈਰਾਂ ਸਿਰ ਨਹੀਂ ਹੁੰਦਾ। ਇਹ ਦੁਬਾਰਾ ਫਿਰ ਉਸ ਤਰੀਕੇ ਦੇ ਹੜ੍ਹ ਦੀ ਮਾਰ ਦੇ ਵਿੱਚ ਆਉਂਦੇ ਆ। ਸਾਡੇ ਬੰਨਾਂ ਦੀ ਗੱਲ ਕਰ ਲਓ, ਸਾਡੀਆਂ ਸਫਾਈਆਂ ਦੀ ਗੱਲ ਕਰ ਲਓ, ਡਰੇਨਾਂ ਵਾਲੀ, ਇਹਨਾਂ ਲੋਕਾਂ ਦੇ ਜੀਵਨ ਪੱਧਰ ਦੀ ਗੱਲ ਕਰ ਲਓ, ਸਾਰਾ ਕੁਝ ਜਦੋਂ ਦੇਖਦੇ ਆ ਤੇ ਤਰਸ ਆਉਂਦਾ। ਲੰਘੇ ਕੱਲ ਰਾਹੁਲ ਗਾਂਧੀ ਨੂੰ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਦੇ ਵਿੱਚ ਸਰੋਪਾ ਦੇਣ ਵਾਲੇ ਮੈਨੇਜਰ ਦਾ ਤਬਾਦਲਾ ਕਰ ਦਿੱਤਾ ਗਿਆ। ਕਥਾਵਾਚਕ ਤੇ ਇੱਕ ਹੋਰ ਸਿੰਘ ਆ, ਉਹਨਾਂ ਨੂੰ ਪਤਾ ਲੱਗਾ ਜੀ ਸਸਪੈਂਡ ਕਰ ਦਿੱਤਾ ਗਿਆ। ਇਹ ਕਿਉਂ ਕੀਤਾ ਗਿਆ? ਕਿਉਂਕਿ ਰਾਹੁਲ ਗਾਂਧੀ ਜਿਹੜੇ ਕਿ ਇਸ ਵੇਲੇ ਸੰਸਦ ਮੈਂਬਰ ਆ, ਜਿਹੜੇ ਕਿ ਗਾਂਧੀ ਪਰਿਵਾਰ ਦੇ ਪੁੱਤ ਆ, ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਆ ਕੇ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਵਿੱਚ ਹੜ੍ਹ ਪੀੜਤ ਖੇਤਰਾਂ ਦਾ ਦੌਰਾ ਕੀਤਾ ਗਿਆ। ਜਦੋਂ ਉਹ ਉੱਥੇ ਆਏ ਤੇ ਉਸ ਤੋਂ ਬਾਅਦ ਗੁਰੂ ਘਰ ਦੇ ਵਿੱਚ ਗਏ ਤੇ ਗੁਰੂ ਘਰ ਦੇ ਵਿੱਚ ਸਰੋਪਾਉ ਦਿੱਤਾ ਗਿਆ। ਇਸ ਗੱਲ ਦੇ ਉੱਤੇ ਵਿਵਾਦ ਪੈਦਾ ਹੋ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਗਾਂਧੀ ਪਰਿਵਾਰ ਦੇ ਕਿਸੇ ਮੈਂਬਰ ਨੂੰ ਸਿਰੋਪਾਉ ਕਿਉਂ ਦਿੱਤਾ ਗਿਆ, ਜਿਨ੍ਹਾਂ ਨੇ ਚੁਰਾਸੀ ਕਤਲੇਆਮ ਕੀਤਾ ਕਰਵਾਇਆ, ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਵਾਇਆ, ਕਿਉਂ ਕੀਤਾ ਗਿਆ ਇਹ ਸਾਰਾ ਕੁਝ? ਇਸ ਕਰਕੇ ਕਾਰਵਾਈ ਕੀਤੀ ਗਈ ਆ। ਕੁਝ ਲੋਕ ਇਹ ਗੱਲ ਕਹਿੰਦੇ ਜੀ ਕਿ ਦਾਦੀ ਦੇ ਵੱਲੋਂ ਕੀਤੇ ਗਏ ਮਾੜੇ ਕੰਮ ਦੀ ਸਜ਼ਾ ਮਿਲੀ ਉਹਨੂੰ, ਤੇ ਹੁਣ ਪੋਤੇ ਦਾ ਕੀ ਕਸੂਰ ਆ ਵੀ ਭਾਈ ਪੋਤੇ ਨੂੰ ਵੀ ਆਪਾਂ ਕਹਿੰਦੇ ਜੀ ਸਰੋਪਾ ਨਹੀਂ ਦੇਣਾ, ਇਹਨੂੰ ਆਏ ਨਹੀਂ ਕਰਨਾ, ਆਹ ਨਹੀਂ ਕਰਨਾ। ਲੋਕਾਂ ਦਾ ਇਹ ਵੀ ਕਹਿਣਾ ਕਿ ਭਾਈ ਹੁਣ ਇਹ ਗੱਲ ਉਹਨੇ ਨਾਲ ਸੰਬੰਧਿਤ ਸੀ, ਨਾ ਕਿ ਪੋਤੇ ਨਾਲ ਸੰਬੰਧਿਤ ਸੀ। ਜੇ ਅੱਜ ਰਾਹੁਲ ਗਾਂਧੀ ਵਿਆਹਿਆ ਹੁੰਦਾ, ਤੇਰੇ ਨਿਆਣੇ ਹੁੰਦੇ, ਤੇ ਕੀ ਨਿਆਣਿਆਂ ਦੇ ਨਾਲ ਵੀ ਇਉਂ ਹੋਣਾ ਸੀ ਵੀ ਭਾਈ ਤੁਹਾਡੀ ਜਿਹੜੀ ਪੜਦਾਦੀ ਆ ਉਹਦੇ ਨਾਲ ਆਹ ਗੱਲ ਜੁੜੀ ਆ, ਇਸ ਕਰਕੇ ਤੁਹਾਨੂੰ ਗੁਰੂ ਘਰ ਦੇ ਵਿੱਚ ਆਹ ਨਹੀਂ ਸਨਮਾਨ ਮਿਲਣਾ, ਤੁਹਾਨੂੰ ਗੁਰੂ ਘਰ ਦੇ ਵਿੱਚ ਆਹ ਨਹੀਂ ਹੋਣ ਦੇਣਾ। ਪਰ ਕੁਝ ਲੋਕ ਇਹ ਗੱਲ ਕਹਿੰਦੇ ਵੀ ਭਾਈ ਗਾਂਧੀ ਪਰਿਵਾਰ ਦੇ ਨਾਲ ਇਵੇਂ ਹੋਣਾ ਚਾਹੀਦਾ। ਗੱਲ ਅਸਲ ਵਿੱਚ ਸਿਆਸੀ ਬਣੀ ਪਈ ਆ, ਗੱਲ ਸਿਆਸੀ ਆ। ਕੁਝ ਕੁ ਸਿਆਸੀ ਪਾਰਟੀਆਂ ਦੀ ਰਾਜਨੀਤੀ ਚੱਲਦੀ ਇਸ ਤਰੀਕੇ ਦੇ ਨਾਲ ਆ। ਕੁਝ ਕੁ ਲੋਕ ਜਜ਼ਬਾਤੀ ਹੋਣ ਕਰਕੇ ਇਹਨੂੰ ਹੋਰ ਪ੍ਰਸੰਗ ਚ ਲੈਂਦੇ ਆ, ਜਦੋਂ ਤਰਕ ਦੀ ਗੱਲ ਕਰਦੇ ਆ ਉਦੋਂ ਹੋਰ ਗੱਲ ਹੁੰਦੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਮੈਂਬਰ ਨੇ ਬੀਬੀ ਜੀ ਕਿਰਨਜੀਤ ਕੌਰ, ਉਹਨਾਂ ਨੇ ਕੱਲ ਇੱਕ ਪੋਸਟ ਪਾਈ ਹੈ। ਮੈਂ ਤੁਹਾਨੂੰ ਸਿਰਫ ਉਹ ਪੋਸਟ ਦਾ ਸੰਖੇਪ ਦੇ ਵਿੱਚ ਵੇਰਵਾ ਸਾਂਝਾ ਕਰਨਾ ਤੇ ਫਿਰ ਤੁਸੀਂ ਆਪਣਾ ਅੰਦਾਜ਼ਾ ਲਾ ਲਿਓ ਤੇ ਬਾਅਦ ਵਿੱਚ ਕਰ ਲੈਣਾ ਟਿੱਪਣੀ। ਬੀਬੀ ਕਿਰਨਜੋਤ ਨੇ ਇਹ ਗੱਲ ਕਹੀ ਹੈ ਕਿ ਮੇਰੀ ਗੱਲ ਬੜੇ ਲੋਕਾਂ ਨੂੰ ਚੰਗੀ ਨਹੀਂ ਲੱਗਣੀ, ਪਰ ਮੈਂ ਕਰਨਾ ਚਾਹੁੰਦੀ ਹਾਂ। ਜੇ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਤਾਂ ਕੌਮ ਨੇ ਉਹਨਾਂ ਨੂੰ ਬਖਸ਼ਿਆ ਨਹੀਂ, ਹਿਸਾਬ ਬਰਾਬਰ। ਉਸ ਦੇ ਪੋਤੇ ਦਾ ਕੀ ਦੋਸ਼ ਜੋ ਆਪ ਉਸ ਵੇਲੇ ਬੱਚਾ ਸੀ। ਰਾਹੁਲ ਗਾਂਧੀ ਇੱਕ ਨਿਮਾਣੇ ਬੰਦੇ ਵਾਂਗ ਕਈ ਵਾਰ ਦਰਬਾਰ ਸਾਹਿਬ ਦੇ ਵਿੱਚ ਆਇਆ ਤੇ ਉਸ ਨੇ ਸਿੱਖਾਂ ਦੇ ਖਿਲਾਫ ਕੋਈ ਗੱਲ ਨਹੀਂ ਕੀਤੀ। ਇਸ ਲਈ ਦਾਦੀ ਦੇ ਗੁਨਾਹਾਂ ਲਈ ਉਹ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ ਜਿਵੇਂ ਕਿ ਠਹਿਰਾਇਆ ਜਾ ਰਿਹਾ ਹੈ। ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਸਿਰਫ ਇੰਨੀ ਗੱਲ ਕਹਿਣੀ ਬਣਦੀ ਹੈ, ਇਹ ਪੋਸਟ ਪਾਉਣ ਤੋਂ ਬਾਅਦ ਬੀਬੀ ਕਿਰਨਜੋਤ ਕੌਰ ਨੂੰ ਵੀ ਰਲਵੀਆਂ ਮਿਲਵੀਆਂ ਪ੍ਰਤੀਕਿਰਿਆਵਾਂ ਮਿਲੀਆਂ। ਕੁਝ ਲੋਕ ਇਹ ਗੱਲ ਕਹਿੰਦੇ ਤੁਸੀਂ ਕਾਂਗਰਸ ਦੀ ਝੋਲੀ 'ਚ ਬਹਿ ਗਏ, ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਗੱਲ ਤਾਂ ਸਹੀ ਆ।
ਦਾਦੇ ਜਾਂ ਦਾਦੀ ਦੇ ਵੱਲੋਂ ਕੀਤੀ ਗਈ ਗੱਲ ਪੋਤੇ ਜਾਂ ਪੋਤੀ ਦੇ ਉੱਤੇ ਕਿਵੇਂ ਲਾਗੂ ਹੁੰਦੀ ਹੈ, ਸਵਾਲ ਇਹ ਆ। ਕੁਝ ਲੋਕ ਇਹ ਗੱਲ ਕਹਿੰਦੇ ਜੀ ਕਿ ਭਾਈ ਇਸ ਗੱਲ ਨੂੰ ਹੁਣ ਇਸ ਪ੍ਰਸੰਗ ਦੇ ਵਿੱਚ ਇਵੇਂ ਨਹੀਂ ਵਰਤਣਾ ਚਾਹੀਦਾ। ਕੁਝ ਕੁ ਲੋਕ ਆਪਾਂ ਜਾਣਦੇ ਵੀ ਇਹ ਗੱਲ ਕਹਿੰਦੇ ਵੀ ਭਾਈ ਇਹ ਐਂ ਹੀ ਹੋਣਾ ਚਾਹੀਦਾ, ਠੀਕ ਆ, ਇਹ ਗਾਂਧੀ ਪਰਿਵਾਰ ਦੇ ਨਾਲ ਇਉਂ ਹੀ ਹੋਣਾ ਚਾਹੀਦਾ। ਮੈਂ ਕਦੇ ਕਦੇ ਸੋਚ ਵਿਚਾਰ ਦੇ ਵਿੱਚ ਪੈਂਦਾ ਵੀ ਭਾਈ ਆਪਾਂ ਇਸ ਮਾਮਲੇ ਦੇ ਵਿੱਚ ਸਪਸ਼ਟ ਕਦੋਂ ਹੋਵਾਂਗੇ, ਇਸ ਮਾਮਲੇ ਦੇ ਵਿੱਚ ਆਪਣੀ ਰਾਏ ਸਪਸ਼ਟ ਕਦੋਂ ਬਣਾਵਾਂਗੇ, ਕਿਉਂਕਿ ਦੇਖੋ ਇਹ ਮਾਮਲਾ ਸਿਆਸੀ ਬਣਦਾ, ਹਰ ਵਾਰੀ ਵੋਟਾਂ ਦਾ ਮਾਮਲਾ ਬਣ ਜਾਂਦਾ, ਹਰ ਵਾਰ ਇਸ ਮਸਲੇ ਦੇ ਵਿੱਚੋਂ ਵੋਟਾਂ ਨਿਕਲਦੀਆਂ, ਵੇਹਨੇ ਭਾਈ ਕੀ ਬਣਦਾ। ਪਰ ਇਸ ਵੇਲੇ ਬਿਹਾਰ ਦਾ ਮੁੱਦਾ ਆਪਾਂ ਜਾਣਦੇ ਕਿ ਵੋਟਾਂ ਦਾ ਸਿਰ ਦੇ ਉੱਤੇ ਆ, ਤੇ ਲੰਘੇ ਕੱਲ੍ਹ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਬਿਹਾਰ ਦੇ ਵਿੱਚ ਅਸੀਂ ਇੱਕ ਨਵੀਂ ਪਹਿਲ ਕਰ ਰਹੇ ਆ, ਜਿਹੜੀਆਂ ਈ ਵੀ ਐਮ ਆ ਉਹਨਾਂ ਦੇ ਉੱਤੇ ਸਾਰੇ ਉਮੀਦਵਾਰਾਂ ਦੀ ਫੋਟੋ ਤੇ ਚੋਣ ਨਿਸ਼ਾਨ ਤੇ ਹੁੰਦੀ ਆ। ਉਹ ਕਹਿੰਦੇ ਜੀ ਉਮੀਦਵਾਰਾਂ ਦੀਆਂ ਫੋਟੋਆਂ ਰੰਗੀਨ ਤੇ ਵੱਡੀਆਂ ਹੋਇਆ ਕਰਨਗੀਆਂ ਤੇ ਫੌਂਟ ਤੀਹ ਦੇ ਵਿੱਚ, ਤੀਹ ਨੰਬਰ ਫੌਂਟ ਦੇ ਵਿੱਚ ਉਹ ਕਹਿੰਦੇ ਜੀ ਉਮੀਦਵਾਰ ਦਾ ਨਾਂ ਹੋਇਆ ਕਰੂਗਾ, ਕਿਉਂਕਿ ਕਈਆਂ ਨੂੰ ਝੋਲਾ ਪੈਂਦਾ, ਕਈਆਂ ਨੂੰ ਘੱਟ ਦਿਸਦਾ, ਕਈਆਂ ਦੀ ਨਿਗਾਹ ਦੀ ਸਮੱਸਿਆ, ਉਹਨਾਂ ਨੂੰ ਵੀ ਕੋਈ ਵੋਟ ਪਾਉਣ ਦੇ ਵਿੱਚ ਦਿੱਕਤ ਨਾ ਆਵੇ, ਉਹ ਭੁਲੇਖੇ ਦੇ ਵਿੱਚ ਨਾ ਰਹਿਣ। ਸੋ ਇਸ ਤਰੀਕੇ ਦੇ ਕਹਿੰਦੇ ਵੀ ਤਜਰਬੇ ਅਸੀਂ ਕਰਨੇ ਆ, ਬਾਕੀ ਵੇਹਨੇ ਬਣਦਾ ਕੀ ਆ। ਪਰ ਜਾਂਦੇ ਜਾਂਦੇ ਮੇਰੀ ਇੱਕ ਬੇਨਤੀ ਫੇਰ ਆ, ਹੜ੍ਹ ਪੀੜਤਾਂ ਦੀ ਵੱਧ ਤੋਂ ਵੱਧ ਮਦਦ ਕਰੋ, ਆਪਣੇ ਹਿਸਾਬ ਨਾਲ ਮਦਦ ਕਰੋ, ਜ਼ਰੂਰ ਮਦਦ ਕਰੋ, ਨਿਰਸਵਾਰਥ ਹੋ ਕੇ ਮਦਦ ਕਰੋ। ਜਿਹੜੇ ਮਦਦ ਲੈਣ ਵਾਲੇ ਆ ਉਹ ਵੀ ਇਮਾਨਦਾਰੀ ਸੌ ਫੀਸਦੀ ਵਰਤਣ, ਵੀ ਜੇ ਕਿਸੇ ਨੇ ਕੋਈ ਚੀਜ਼ ਦਿੱਤੀ ਆ ਉਹ ਨਸ਼ਰ ਜ਼ਰੂਰ ਕਰਿਆ ਕਰਨ ਵੀ ਭਾਈ ਸਾਨੂੰ ਆਹ ਚੀਜ਼ ਮਿਲ ਗਈ ਵੀਰ ਜੀ, ਸਾਨੂੰ ਹੁਣ ਹੋਰ ਕੁਝ ਨਹੀਂ ਚਾਹੀਦਾ, ਇਹ ਕਿਸੇ ਹੋਰ ਨੂੰ ਦੇ ਦਿਓ। ਖਬਰਾਂ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ੍ਹ ਨੂੰ ਇਸੇ ਵੇਲੇ khabar di khabar ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।